ਇਹੀ ਜੋ
ਮੇਰੀ ਗੱਲ ਤੇ ਸੁਣ ਲਿਆ ਕਰੋ ਯਾਰ। ਤੁਸੀਂ ਵੇਖੋ, ਜਿੰਨੇ ਕੰਮ ਕਰਨਾ ਨਾ, ਮੈਂ ਉਹ ਉਹਨਾਂ ਨੂੰ ਡਿਊਟੀ ਲਾਤੀ।
ਤੁਹਾਡੇ ਕੋਲ ਤੋਂ ਬਗੈਰ ਠੀਕ ਹੈ, ਤੁਸੀਂ ਥੋੜਾ ਜ਼ੋਰ ਲਾ ਕੇ ਚਲੇ ਜਾਂਦੇ।
ਮੈਂ ਲਾ ਕੇ ਤੁਰੇ ਜਾਂਦੇ, ਉੱਧਰ ਹੀ ਚੱਲੇ ਆ ਨਾ ਜਾਣ।
ਧੱਕਾ ਦੇ ਗਰੀਬਾਂ ਦਾ।
ਮੋਟਰਸਾਈਕਲ ਅੱਗੇ ਲਾਓ।
ਅਵੇਲੇਬਿਲਿਟੀ ਕਾਰਨ ਕੰਮ ਨਹੀਂ ਹੋ ਪਾ ਰਿਹਾ।
ਜਿਹਨੇ ਦਾ ਮੈਨੂੰ ਅੱਜ ਦੀ ਸਾਰੀ ਪਿੱਛੇ ਜਿਹੜਾ ਜਿਹੜਾ ਅੱਜ ਦਾ ਹਵਾਲਾ ਬਣਾ ਕੇ ਵਿਜਿਟ ਦਾ ਸਾਨੂੰ ਭੇਜਣਾ ਗਿਆ ਹੈ, ਇਸ ਕਰਕੇ ਫੰਡ ਭੇਜੇ, ਸਾਡੇ ਕੋਲ ਅਵੇਲੇਬਲ ਨਹੀਂ ਆ ਰਹੇ।
ਠੀਕ ਹੈ।
ਤੇ ਮੈਂ ਉਹਨੂੰ ਇਮੀਡੀਏਟਲੀ ਐਗਜ਼ੀਕਿਊਟ ਕਰਾਂਗਾ। ਇਹ ਫੰਡ ਆ ਜਾਂਦੇ ਟਾਈਮ ਨਾਲ ਤੇ ਕਿੰਨਾ ਟਾਈਮ ਲੱਗਦਾ ਇਹਨੂੰ ਫਿਰ?
ਸਰ, ਘੱਟੋ ਘੱਟ ਨਹੀਂ ਤੇ ਦੇਖੋ, ਟੈਂਡਰਿੰਗ ਪ੍ਰੋਸੈਸ ਹੈ, ਸਭ ਕੁਝ ਹੈ।
ਤਿੰਨ ਮਹੀਨੇ ਕਮ ਸੇ ਕਮ।
ਤਿੰਨ ਮਹੀਨੇ ਤੋਂ
ਆਪਾਂ ਸ਼ਾਰਟ ਟਰਮ ਟੈਂਡਰ ਵੀ ਲਾਈਏ।
ਤਿੰਨ ਮਹੀਨੇ ਕਮ ਸੇ ਕਮ।
ਠੀਕ ਹੈ, ਤਿੰਨ ਮਹੀਨੇ ਫਿਰ ਕੰਮ ਨੂੰ ਵੀ ਤੇ ਚਾਹੀਦੇ ਨੇ। ਮਤਲਬ ਮਹੀਨਾ ਡੇਢ ਮਹੀਨਾ ਸਾਨੂੰ ਪੇਪਰ
ਆਹ ਬਰਸਾਤ ਇਦਾਂ ਨੂੰ।
ਇਹ ਤੇ ਬੜੇ ਚਿਰ ਦਾ ਲਟਕਦਾ ਫਿਰਦਾ, ਬੜੇ ਚਿਰ ਦਾ ਇਹਨਾਂ ਨੂੰ ਕਿਹਾ ਹੋਇਆ ਹੈ।
ਸਰ, ਇੱਕ ਹਫ਼ਤਾ ਪਾਣੀ ਆ ਗਿਆ ਨਾ ਦਰਿਆ ਚ, ਮੁੜ ਕੇ ਬਰਸਾਤ ਇੱਕੋ ਹਫ਼ਤੇ ਦੀ ਗੱਲ ਹੈ।
ਮੈਂ ਗੱਲ ਮੈਂ ਉਹੀ ਤੇ ਗੱਲ ਡਿਸਕਸ ਕਰ ਰਿਹਾ ਵੀ ਇਹਦਾ ਹੱਲ ਕੀ ਕੱਢੀਏ, ਉਹੀ ਤੇ ਗੱਲ ਇਹਨਾਂ ਨਾਲ ਕਰ ਰਹੇ
ਇਹ ਤੇ ਪਹਿਲਾਂ ਲੱਗਦਾ ਇੱਥੇ ਪੱਥਰੇ।
ਫਿਰ ਉਧਰ ਪੱਥਰ ਮਨਜ਼ੂਰ ਨਹੀਂ ਹੋਇਆ।
ਸਰ, ਇੱਕ ਇੱਥੇ ਸਭ ਤੋਂ ਵੱਡੀ
ਸਾਡਾ ਮੌਕਾ ਵੇਖ ਕੇ ਸਭ ਕੁ ਪੱਥਰ ਮਨਜ਼ੂਰ ਹੋਇਆ, ਇੱਥੇ ਲਾਇਆ ਨਹੀਂ ਤੇ ਪਾਰ ਪੱਥਰ ਲਾ ਛੱਡਿਆ।
ਕੋਈ ਇਦਾਂ ਨਹੀਂ ਹੁੰਦਾ ਜੀ, ਜਿਹੜਾ ਫੰਡ ਆਏ ਉਸੇ ਫੰਡ ਲੱਗਣੇ ਆ, ਇਵੇਂ ਨਹੀਂ ਹੁੰਦਾ।
ਆਪਣੇ ਆਪਣੇ ਆਪਣੀ ਰਿਸ਼ਤੇਦਾਰੀ ਪਾਲੀ ਆ, ਸਾਨੂੰ ਰੋੜਤਾ ਵਾ।
ਇਸ ਤਰ੍ਹਾਂ
ਉਹ ਬੀਐਸਐਫ ਦੀ ਡਿਮਾਂਡ ਤੇ ਲੱਗਾ, ਉਹ ਐਵੇਂ ਕਹੀਏ ਕਿ ਕਿਸੇ ਦੀ ਫੇਵਰ ਜਾਂ ਉਹ B O P
ਚਲੋ, ਗੱਲ ਇਹ ਹੈ ਜੀ, ਮੈਂ ਤੁਹਾਨੂੰ ਗੱਲ ਜਦੋਂ ਚੇਂਜ ਕਰਨਾ ਇਹਨਾਂ ਨੇ ਕੋਈ ਨਾ ਕੋਈ ਤਰੀਕਾ ਤੇ ਕੱਢ ਹੀ ਲੈਣਾ ਹੁੰਦਾ। ਉਹ ਚਲੋ ਇੱਕ ਵੱਖਰੀ ਇਸ਼ੂ ਆ। ਹੁਣ ਇਹਦਾ ਕੀ ਹੱਲ ਕਰੀਏ, ਗੱਲ ਤੇ ਇਹ ਹੈ।
ਇਹਦਾ ਸਰ ਇਹੋ ਹੀ ਹੈਗਾ, ਅਗਰ ਫੰਡ ਅਵੇਲੇਬਲ ਹੋ ਜਾਣ ਤੇ ਸ਼ਾਰਟ ਟਰਮ ਟੈਂਡਰ ਲੱਗ ਜਾਂਦਾ। ਸ਼ਾਰਟ ਟਰਮ ਟੈਂਡਰ ਕਰਾ ਕੇ ਤੇ ਉਹ ਉਹ ਥੋੜਾ
ਮੈਂ ਮਿੱਠਾ
ਦੂਸਰਾ ਯਾਰ, ਉਹ ਲੈਮਨ ਵਾਲਾ ਲਿਆ।
ਇੱਥੋਂ ਲੈ ਕੇ ਸਾਰਾ ਪੈਂਤੀ ਫੁੱਟ ਤੱਕ ਆਪਾਂ
ਜਿਵੇਂ ਸਾਹਮਣੇ ਬਣਾਇਆ ਨਾ ਸ਼ੈੱਡ, ਇੱਧਰ ਉਵੇਂ ਲੱਗ ਜਾਂਦੇ ਨਾ ਸਰ।
ਇਹਦਾ ਸਰ ਬੋਰੀ ਬੰਨ ਜੇ ਪਹਿਲੋਂ ਲਾ ਦਿੱਤਾ ਜਾਵੇ ਤੇ ਫਿਰ
ਉਹ ਪੈਲੀ ਤੁਹਾਨੂੰ ਦੰਦਿਆਂ ਦੀ ਗੱਲ ਦੱਸਾਂ, ਜਿਹਦੀ ਤੇ ਪੈਲੀ ਦੁੱਖ ਉਹਨੂੰ ਆ, ਜਿਹਦੀ ਇੱਥੇ ਪੈਲੀ ਨਹੀਂ ਉਹਨੇ ਉਹਨੂੰ ਭਾਵੇਂ ਦਾ ਪਿੰਡ ਰੋੜ ਜੇ।
ਉਹਦੇ ਵੱਲ ਵੀ ਜਾਣਾ।
ਅਸੀਂ ਉਹੋ ਜਿਹੇ ਬੰਦੇ ਅਸੀਂ ਭਰਾ ਨੂੰ ਭਰਾ ਮਾਰ ਦੇਣ ਵਾਲੇ ਆ।
ਮੈਂ ਤੇ ਚਲੋ ਇਹ ਤੇ ਆਪੋ ਆਪਣੀ ਗੱਲਾਂ ਕਰੀਏ, ਮੈਨੂੰ ਤੇ ਇੱਕੋ ਹੀ ਆ ਵੀ ਪਿੰਡ ਬਚਾਓ ਜਿੱਦਾਂ ਵੀ ਹੋ ਸਕਦਾ, ਇਹਨਾਂ ਲੋਕਾਂ ਨੂੰ ਬਚਾਓ, ਇਹਨਾਂ ਦੀ ਪੈਲੀ ਬਚਾਓ।
ਉਹ ਤੇ ਕਹਿੰਦੇ ਬਚਾਉਂਦੇ ਆ।
ਪੰਜਾਹ ਸਾਲਾਂ ਬਾਅਦ
ਉਹਦੇ ਮੁੜ ਕੇ ਬਲੈਕਮੇਲ ਕੌਣ ਕਰਦਾ?
ਸਰ, ਅਗਰ ਆ ਨਾ ਲੱਗਾ ਹੁੰਦਾ ਤੁਸੀਂ ਉੜਨੀ ਸੀ, ਇਹ ਤੁਸੀਂ ਉੜਨੀ ਸੀ ਸਰ।
ਨਹੀਂ ਉੱਡ ਜਾਣੀ ਸਰ, ਪੱਕਾ ਗਰੰਟੀ।
ਫਿਰ ਫਿਰ- ਫਿਰ ਪੈਸੇ ਕਾਹਦੇ ਮੰਗਦੇ ਜਦੋਂ ਲੰਘਣ ਦੇ?
ਸਹਾਰਨ ਤੇ ਹਾਲ ਹਾਲ ਦੇਖਿਆ ਸੀ ਨਾ, ਇਹ ਤੁਸੀਂ ਉੜ
ਮੈਨੂੰ ਬਹੁਤ ਦੁੱਖ ਲੱਗਾ ਇਹ। ਵੇਖੋ, ਚੰਗੇ ਭਲੇ ਬੰਦੇ, ਤੁਸੀਂ ਆਹ ਕੰਮ ਨਾ ਕਰਿਆ ਕਰੋ। ਲੋਕੀ ਤਾਂ ਤੁਹਾਡਾ ਅਸੀਂ ਮੈਂ ਲੋਕੀ ਤਾਂ ਦੁਹਾਈ ਪਾਉਂਦੇ ਵੀ ਯਾਰ ਪੰਜਾਬੀ ਤੁਹਾਡਾ ਫਲਾਣ ਕਰਦੇ ਫਲਾਣ, ਉਹ ਆਪਣੀ ਆਪਣੀ ਪੈਲੀ ਬਚਾਉਣ ਵਾਸਤੇ ਪੈਸੇ ਮੰਗਣ।
ਪਰਲੇ ਪਾਸੇ ਜਿਹੜਾ ਪੱਥਰ ਲੱਗ ਗਿਆ, ਉਹਨੇ ਨੁਕਸਾਨ ਕੀਤਾ।
ਉਹ ਗੱਲ ਵੱਖਰੀ ਆ, ਉਹ ਹੋਰ ਗੱਲ ਕਹਿ ਰਹੇ ਆ ਕਿ ਭਾਈ ਅਸੀਂ ਨਹੀਂ, ਜਦੋਂ ਅਸੀਂ ਆਉਂਦੇ ਆ ਤੇ ਪੱਥਰ ਲਾ ਲੈਂਦੇ ਆ। ਦੇਖੋ, ਉਹਦੇ 'ਚ ਕੰਮ ਕੀ ਆ? ਕੰਮ ਰੁਕ ਜਾਂਦਾ।
ਅਗਲਾ ਕਹਿੰਦਾ ਨਹੀਂ ਜਾਣਾ, ਅਫਸਰ ਕਿਤੇ ਹੋਰ ਬੈਠਾ, ਉਹ ਕਿਤੇ ਹੋਰ ਬੈਠਾ, ਫਿਰ ਉਹ ਤਕਲੀਫ ਚਾਹੁੰਦੇ ਆ, ਉਹ ਫਿਰ ਕਹਿੰਦੇ ਕੰਮ ਨਹੀਂ ਕਰਦੇ ਯਾਰ, ਅਸੀਂ ਕੀ ਕਰਨਾ। ਇੱਕ ਸਰਦਾਰ ਜੀ, ਆਪਾਂ ਜਿਹੜੀ ਮੁੱਢ- ਮੁੱਢਲੀ ਇਹਨਾਂ ਦੀ ਮੁਸ਼ਕਲ ਉਹ ਹੱਲ ਕਰੋ। ਇਹ ਮੈਂ ਵੀ ਨਾ ਵੀ ਇਹਨੂੰ ਕਿੱਦਾਂ ਰੋਕਣਾ ਹੈ, ਤੇ ਹੁਣ ਜਾ ਕੇ ਅਸੀਂ ਮੀਟਿੰਗ ਕਰਦੇ ਆ, ਮੌਕਾ ਵੇਖ ਲਿਆ ਵਾ, ਇਹਨਾਂ ਨੂੰ ਇਮੀਡੀਏਟ ਕਿੱਦਾਂ ਪੈਸੇ ਆ ਸਕਦੇ, ਅਸੀਂ ਕੋਸ਼ਿਸ਼ ਕਰਦੇ ਜਿੰਨੀ ਛੇਤੀ ਕੁਝ ਹੋ ਸਕਦਾ ਉਹਦੀ ਕੋਸ਼ਿਸ਼ ਕਰਦੇ, ਕਿਉਂਕਿ ਟਾਈਮ ਬਹੁਤ ਘੱਟ ਆ।
ਬਹੁਤ ਘੱਟ।
ਹੋਣ ਦੇ ਚਾਂਸ ਬਹੁਤ ਘੱਟ ਆ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਦੇ, ਕੋਈ ਹਰਜ ਨਹੀਂਗਾ।
ਲੱਗਿਆ ਕਿ ਬਰਸਾਤ ਦਾ ਮੌਸਮ ਆਇਆ ਨਾ।
ਇੱਕ ਹੀ ਬਰਸਾਤ ਪੈ ਗਈ।
ਹੁਣ ਜੇ ਕੱਲ ਨਾ ਗਏ ਹੁੰਦੇ ਤੇ ਮੈਨੂੰ ਤਾਂ ਕੱਲ ਵੀ ਨਹੀਂ ਪਤਾ ਲੱਗਣਾ, ਮੈਂ ਦਿੱਲੀ ਜਿਹੜਾ ਮੈਨੂੰ ਕੋਈ ਪਤਾ ਨਹੀਂ ਲੱਗਣਾ। ਇਹ ਤਾਂ ਕੱਲ ਸ਼ਾਮੀ ਇਹਨਾਂ ਦੱਸਿਆ ਤੇ ਮੈਂ ਅੱਜ ਸਵੇਰੇ ਆ ਗਿਆ।
ਬਿਲਕੁਲ ਇਦਾਂ ਗੱਲ। ਇਹ ਸਰ ਇਹਨਾਂ ਦਾ ਇਹਨਾਂ ਸਾਰੇ ਪਿੰਡਾਂ ਦਾ ਨੁਕਸਾਨ ਬਹੁਤ ਹੈ।
ਭਾਊ ਜੀ, ਆਹ ਚੀਜ਼ ਤੇ ਮੈਂ ਸਾਨੂੰ ਦੋ ਮਹੀਨੇ ਪਹਿਲਾਂ ਦੱਸੋ ਨਾ ਕਿ ਆਹ ਚੀਜ਼ ਮੁਸ਼ਕਲ ਆ ਗਈ ਆ।
ਕਰਕੇ
ਹੁਣ ਜਦੋਂ ਕੁੱਤੇ ਸਿਰ ਤੇ ਆ ਚੜਦੀ ਫਿਰ ਕਹਿੰਦੇ ਹੁਣ ਕਰੋ। ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਵੀ ਆਪਾਂ ਲਿਆ ਕੇ ਲਾ ਲਾਂਗੇ।
ਓਏ ਉਦੋਂ ਸਾਹਿਬ ਇਲੈਕਸ਼ਨ ਹੀ ਬਾਜ਼ਾਰ ਚ ਵੀ ਕੋਈ ਵੀ ਨਹੀਂ ਸੁਣਦਾ। ਉਦੋਂ ਮੌਕੇ ਜਿਹੜੇ ਡੌਲ ਮਡੌਲ ਦਾ ਕੰਮ ਸੀ ਵੀ ਦੂਜੇ ਦੀ ਸਰਕਾਰ ਬਣ ਜਾਣੀ, ਦੂਜਾ ਕਰੇਗਾ, ਦੂਜੇ ਦੀ ਬਣ ਜਾਣੀ।
ਕਰਦਾ ਉਹ ਪਾਸ ਹੋਇਆ ਪਹਿਲੋਂ ਟਾਈਮ ਲੱਗਦਾ ਹੈ, ਫੇਰ ਹੀ ਹੁੰਦਾ, ਇਹ ਇੱਕ ਦਿਨ ਤੇ ਆਉਂਦਾ ਨਹੀਂਗਾ।
ਭਾਜੀ, ਸਾਨੂੰ ਇਹਨਾਂ ਨੇ ਸਾਰਾ ਲਾਰਾ ਲਾ ਹਟਿਆ ਵੀ ਤੁਹਾਡਾ ਪਾਸ ਹੋ ਗਿਆ, ਲੱਗ ਚੱਲਿਆ, ਲੱਗ ਚੱਲਿਆ, ਸਾਨੂੰ ਤੇ ਆਹ ਮੁਸ਼ਕਲ ਆਈ।
ਪਾਣੀ ਦਾ ਸਾਨੂੰ ਤਾਂ ਉਦੋਂ ਹੀ ਪਤਾ ਲੱਗਿਆ ਤੇ।
ਚਲੋ ਹੁਣ ਜੋ ਹੋ ਗਿਆ ਉਹਦੇ ਤੇ ਮੈਂ ਪਿਛਲਾ ਪਿਛਲੇ ਦੀ ਤੇ ਕੀ ਹੁਣ ਇਹਨਾਂ ਨੂੰ ਕਹਾਂ ਮਾੜਾ ਚੰਗਾ, ਜੋ ਤੁਹਾਨੂੰ ਪਤਾ ਇਹਨਾਂ ਕੀ ਕੀਤਾ। ਹੁਣ ਆਪਾਂ ਬਚਾਉਣ ਵਾਲੇ ਬੰਨੇ
ਪਿਛਲੇ ਸਾਲ ਦਾ ਪ੍ਰੋਜੈਕਟ ਸਾਰਾ ਇਨ ਪ੍ਰੋਸੈਸ ਹੈ, ਬਣਿਆ ਪਿਆ।
ਪਿਛਲੇ ਸਾਲ ਦਾ ਹੀ ਮੈਂ ਵੇਖ ਰਿਹਾ, ਪਿਛਲੇ ਸਾਲ ਦਾ ਤੇ ਫਿਰ ਸਰਕਾਰ ਦੀ ਨਾਲੇ ਕੀ ਪੈਸੇ ਕੋਣੀ।
ਹਾਂਜੀ, ਇੱਥੇ ਐਮਐਲ ਸਾਹਿਬ ਆ ਇੱਥੇ ਆਏ, ਉਹਨਾਂ ਗੜੀ ਵੀ ਹੱਥ ਜੋੜੇ ਵੀ ਸਾਨੂੰ ਬਚਾਓ ਕਿਸੇ ਤਰੀਕੇ ਨਾਲ, ਸਾਡੇ ਉਹ ਟਾਈਮ ਬੂਟੇ ਰੁੜਦੇ ਜਾਂਦੇ।
ਬਚਾਉਣ ਦੇ ਬਜਾਏ ਉਧਰੋਂ ਸਾਨੂੰ ਪਾਕਿਸਤਾਨ ਵੱਲੋਂ ਪਾਣੀ ਨਹੀਂ ਜਾਣ ਤੋਂ ਸਾਡੇ ਪਿੰਡ।